ਸਾਰਿਆਂ ਨੂੰ ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਥੋੜੀ ਜਿਹੀ ਜਗ੍ਹਾ ਦੇ ਵਿੱਚ ਸਲਵਾਰ ਕੱਟਣੀ ਦੱਸਾਂਗੇ। ਆ ਵੇਖੋ, ਆ ਜਿਹੜਾ ਮੈਂ ਕੱਪੜਾ ਲੈਤਾ ਹੋਇਆ ਹੈਗਾ, ਹੁਣ ਇਹ ਜਮਾ ਕਾਇਰਾ ਕਰ ਲਿਆ ਇਹਨੂੰ ਆਪਾਂ ਐਸ ਲੋਟ। ਇਹਨੂੰ ਕਾਇਰਾ ਕਰਕੇ ਹੁਣ ਆਪਾਂ ਇਹਨੂੰ ਐਸ ਲੋਟ ਕੰਨੀ ਦੇ ਨਾਲ ਮੋੜਾਂਗੇ, ਇਸ ਤਰ੍ਹਾਂ ਮੋੜਾਂਗੇ। ਆ ਵੇਖੋ, ਐਂ ਦੂਹਰਾ ਕਰ ਲਾਂਗੇ ਇਹਨੂੰ, ਬਾਹਰ ਖੋਲ ਕੇ ਇਹਦਾ ਸਾਰਾ ਤੈਂ ਖੋਲ ਕੇ ਆਪਾਂ ਇਹਨੂੰ ਐਂ ਕਰਾਂਗੇ ਦੂਹਰਾ। ਇਹ ਜਮੀ ਥੋੜੇ ਜਿਹੇ ਥਾਂ ਦੇ ਵਿੱਚ ਕੱਟੀ ਜਾਂਦੀ ਹੈ ਸਲਵਾਰ ਹੈ ਜਿਹੜੀ, ਨਾਲੇ ਬਹੁਤ ਸੌਖੀ ਕੱਟੀ ਜਾਂਦੀ ਹੈ। ਇਹਨੂੰ ਆਪਾਂ ਸਾਰਾ ਇੱਕੋ ਜਿਹਾ ਕਰਕੇ ਫਿਰ ਆਪਾਂ ਇਹਨੂੰ ਕੀ ਕਰਨਾ, ਜਦੋਂ ਆਪਾਂ ਇਹਨੂੰ ਸਾਰੇ ਨੂੰ ਦੂਹਰਾ ਕਰ ਲਿਆ, ਵੇਖੋ ਮੈਂ ਦੂਹਰਾ ਕਰ ਲਿਆ, ਫਿਰ ਆਪਾਂ ਇਹਨੂੰ ਇੱਕ ਵਾਰੀ ਐਸ ਲੋਟ ਮੋੜਨਾ। ਐਸ ਲੋਟ ਮੋੜ ਕੇ ਆਪਾਂ ਐਂ ਤੈਅ ਲਾਉਣੀ। ਇਹਨੂੰ ਆਪਾਂ ਚਾਰ ਚੌੜਾ ਕਰ ਲੈਣਾ, ਚਾਰ ਤੈਹਾਂ ਹੋ ਜਾਣਗੀਆਂ ਇਹ ਕੱਪੜੇ ਦੀਆਂ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਸਮਾਰ ਕੇ ਇਹਦੇ ਵਾਲ ਆ ਜਿਹੜੇ ਉਹ ਕੱਢ ਕੇ ਚੰਗੀ ਤਰ੍ਹਾਂ ਵਿਛਾ ਲੈਣਾ। ਜਿਹੜੀ ਕੰਨੀ ਵਾਲੀ ਸਾਈਡ ਆ ਉਹ ਆਪਦੇ ਵੱਲ ਰੱਖਣੀ ਆ। ਆ ਵੇਖੋ, ਆ ਜਿਹੜੀ ਆ ਇਹ ਕੱਪੜਾ ਆਪਣਾ ਫੋਲਡ ਕਰਿਆ ਹੋਇਆ ਇਧਰਲੀ ਸਾਈਡ। ਇਹ ਆਪਾਂ ਹੁਣ ਲੰਬਾਈ ਲੈਣੀ ਹੈ ਇਹਦੀ, ਆਪਾਂ 31 ਇੰਚ ਤਿਆਰ ਰੱਖਣੀ ਹੈ ਇਹ ਸਲਵਾਰ। 31 ਇੰਚ ਤਿਆਰ ਦੇ ਵਿੱਚ ਆਪਾਂ 1 ਇੰਚ ਮਿਲਾਵਾਂਗੇ ਉਹਦੇ ਵਿੱਚ ਸਿਲਾਈ ਦਾ, 32 ਇੰਚ ਦੀ ਸਲਵਾਰ ਕੱਟਣੀ ਹੈ ਇਹ। ਨਾਲੇ ਤਾਂ ਇਹਦੇ ਵਿੱਚੋਂ ਝੋਲੀ ਵਾਲਾ ਕੱਪੜਾ ਜਿਹੜਾ ਉਹ ਵਿੱਚੋਂ ਨਿਕਲੂਗਾ। ਇਹ ਆਪਾਂ ਕੱਪੜਾ ਜਿਹੜਾ ਤੈਅ ਲਾ ਲਈ ਇਹਦੀ, ਆਪਾਂ ਦੂਹਰਾ ਕਰ ਲਿਆ। ਹੁਣ ਆਪਾਂ ਇਹ ਕੱਪੜੇ ਨੂੰ ਮਿਣਨਾਗਾ ਸਾਰੇ ਨੂੰ ਵੀ ਕਿੰਨਾ ਗਾ। ਆ ਵੇਖੋ, ਇਹ ਕੱਪੜਾ ਹੈਗਾ 42 ਇੰਚ ਤਿਆਰ ਹੈਗਾ ਸਾਰਾ, ਜਿਹੜਾ ਮੈਂ ਫੋਲਡ ਕੀਤਾ ਹੋਇਆ ਹੈਗਾ ਸਾਰਾ 42 ਇੰਚ ਤਿਆਰ ਹੈਗਾ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਪਹਿਲਾਂ ਤਾਂ ਕੰਨੀ ਵਾਲੀ ਸਾਈਡ, ਜੇ ਹੁਣ ਝੋਲੀ ਚੋਂ ਆਪਾਂ ਕੱਪੜਾ ਥੋੜਾ ਹੋਵੇ ਆਪਾਂ ਕੱਪੜਾ ਵੀ ਕੱਢ ਸਕਦੇ ਆਂਗੇ, ਝੋਲੀ ਵੀ ਵਿੱਚੋਂ ਨਿਕਲ ਸਕਦੀ ਹੈ ਇਹਦੇ। ਹੁਣ ਆਪਣੇ ਕੋਲੇ ਕੱਪੜਾ ਪੂਰਾ ਗਾ, ਆਪਾਂ ਝੋਲੀ ਆਈ ਰੱਖਾਂਗੇ। 9 ਇੰਚ ਝੋਲੀ ਤਿਆਰ ਹੈ ਇਹਨਾਂ ਦੀ, ਆਪਾਂ 1 ਇੰਚ ਵਿੱਚ ਪਾ ਕੇ 10 ਇੰਚ ਤੇ ਨਿਸ਼ਾਨੀ ਲਾਵਾਂਗੇ। ਉਦੋਂ ਬਾਅਦ ਆਪਾਂ 10 ਇੰਚ ਤੇ ਨਿਸ਼ਾਨੀ ਲਾ ਕੇ ਆਪਾਂ ਸਲਵਾਰ ਦੀ ਲੰਬਾਈ ਹੈ ਜਿਹੜੀ ਮੈਂ ਉਹ 4 ਇੰਚ ਬੈਲਟ ਦੀ ਕੱਢ ਕੇ 31 ਇੰਚ ਤਿਆਰ ਕਰੀ ਹੋਈ ਹੈ ਤੇ 31 ਦੇ ਵਿੱਚ ਇੱਕ ਪਾ ਕੇ 32 ਇੰਚ ਆਪਣਾ ਕੱਪੜਾ ਜਿਹੜਾ ਇਹ ਪੂਰਾ ਗਾ। ਹੁਣ ਆਪਾਂ ਕੀ ਕਰਨਾ, ਇਹ ਕੰਨੀ ਵਾਲੀ ਸਾਈਡ ਆਪਾਂ ਨਿਸ਼ਾਨੀ ਇਹ ਇਧਰਲੇ ਪਾਸੇ ਸਾਈਡ ਲਾਉਣੀ ਹੈ, ਕੰਨੀ ਵਾਲੀ ਸਾਈਡ। ਹੁਣ ਜਿਹੜੀ ਆਪਣੀ ਆਹ ਸਾਈਡ ਹੈਗੀ ਇਹਦਾ ਆਪਾਂ ਅੱਧ ਕਰਨਾ ਹੈ। 42 ਇੰਚ ਦਾ ਅੱਧ ਹੈਗਾ ਗਾ 21 ਇੰਚ।
ਹੁਣ ਆਪਾਂ 21 ਇੰਚ ਤੇ ਇੱਥੇ ਅੱਧ ਤੇ ਲਾਵਾਂਗੇ ਨਿਸ਼ਾਨੀ। ਆ ਵੇਖੋ, ਜਿਹੜਾ ਆਪਾਂ ਅੱਧ ਤੇ ਨਿਸ਼ਾਨ ਲਾਇਆ, ਉਹ ਨਿਸ਼ਾਨ ਨੂੰ ਆਪਾਂ ਆਹ ਨਿਸ਼ਾਨ ਦੇ ਨਾਲ ਮਿਲਾਵਾਂਗੇ। ਇੱਥੇ ਆਪਾਂ 2 ਇੰਚ ਦਾ ਐਸ ਲੋਟ ਜਿਹੜਾ ਆਪਾਂ ਕੁੰਦਾ ਵਧਾਉਣ ਵਾਸਤੇ, ਮੂਹਰੀ ਵਧਾਉਣ ਵਾਸਤੇ ਲਾਉਂਦੇ ਆ, ਉਹ ਲਾ ਕੇ 2 ਇੰਚ ਦਾ ਇਸ ਤਰ੍ਹਾਂ ਲਾਉਣਾ। ਹੁਣ ਆਪਾਂ 2 ਇੰਚ ਵਾਲੇ ਨੂੰ ਆਹ ਅੱਧ ਵਾਲੇ ਨਾਲ ਫੱਟੀ ਦੀ ਸਹਾਇਤਾ ਨਾਲ ਮਿਲਾਵਾਂਗੇ। ਇਹ ਇੱਕ ਮਾੜੀ ਜਿਹੀ ਧਿਆਨ ਰੱਖਣ ਵਾਲੀ ਗੱਲ ਹੈ, ਜਿਹੜੀ ਧਿਆਨ 'ਚ ਰੱਖਣੀ ਹੈ, ਉਹ ਗਲਤ ਨਾ ਕੱਟ ਲਿਓ। ਜਦੋਂ ਆਪਾਂ ਇਹਦੀ ਕਟਾਈ ਕਰਾਂਗੇ, ਉਹ ਆਪਾਂ ਉੱਪਰਲੇ ਦੋ ਪੱਲੇ ਚੱਕ ਕੇ ਹੀ ਕਟਾਈ ਕਰਨੀ ਆ, ਆਪਾਂ ਸਾਰਿਆਂ ਦੀ ਕਟਾਈ ਨਹੀਂ ਕਰਨੀ, ਫਿਰ ਜਿਹੜੀ ਤੁਹਾਡੀ ਸਲਵਾਰ ਇਹ ਗਲਤ ਕੱਟੀ ਜਾਊ। ਆਹ ਵੇਖੋ, ਹੁਣ ਆਪਾਂ ਜਿਵੇਂ ਦੋ ਪੱਲੇ ਲੈਤੇ ਹੋਏ ਨੇ, ਇੱਕ ਪੱਲਾ ਇਹ, ਇੱਕ ਪੱਲਾ ਇਹ, ਆਪਾਂ ਦੋ ਹੀ ਪੱਲੇ ਲੈਤੇ ਆ, ਦੋ ਪੱਲੇ ਕੱਟਣੇ ਨੇ ਉੱਪਰਲੇ। ਉਧਰਲੀ ਸਾਈਡ ਜਿਹੜਾ ਆਪਾਂ ਅੱਧ ਤੇ ਨਿਸ਼ਾਨ ਲਾਇਆ, ਉਹ ਅੱਧ ਤੇ ਹੀ ਲਾਉਣਾ ਹੈ। ਬਹੁਤ ਸੌਖੀ ਸਲਵਾਰ ਹੈ ਜਿਹੜੀ ਇਹ ਕੱਟੀ ਜਾਂਦੀ ਹੈ। ਹੁਣ ਜਿਹੜਾ ਆਪਾਂ ਇਹ ਨਿਸ਼ਾਨ ਤਿੱਕਰ ਆਪਾਂ ਕੱਟਿਆ, ਹੁਣ ਜਿਹੜਾ ਆਪਣਾ ਇਹ ਕੱਪੜਾ ਹੈਗਾ, ਇਹ ਕੱਪੜੇ ਨੂੰ ਆਪਾਂ ਐਸ ਲੋਟ ਪਿੱਛੇ ਹਟਾ ਦਾਂਗੇ। ਐਂ ਹਟਾ ਕੇ ਇਧਰੋਂ ਵੀ ਆਪਾਂ ਝੋਲੀ ਵਾਲੀ ਸਾਈਡ ਜਿਹੜੀ ਪਿੱਛੇ ਹਟਾ ਦਾਂਗੇ। ਪਹਿਲਾਂ ਤਾਂ ਆਪਾਂ ਇਧਰਲੀ ਸਾਈਡ ਝੋਲੀ ਲੈਤੀ ਸੀਗੀ, ਫਿਰ ਆਪਾਂ ਲੰਬਾਈ ਲਾਈ ਸੀ। ਹੁਣ ਆਪਾਂ ਇਧਰਲੀ ਸਾਈਡ ਲੰਬਾਈ ਲਾਵਾਂਗੇ। ਪਹਿਲਾਂ ਇਹਨੂੰ ਆਪਾਂ ਲੰਬਾਈ ਦੇ ਨਾਲ ਜੋੜਾਂਗੇ, ਜਿਹੜੀ ਉਹ ਅੱਧ ਵਾਲੀ ਨਿਸ਼ਾਨੀ ਆ। ਆ ਵੇਖੋ, ਆਪਾਂ ਲੰਬਾਈ 32 ਇੰਚ ਲਾਈ ਸੀ, ਇੱਥੋਂ ਆਪਾਂ 32 ਇੰਚ ਲਾਉਣੀ ਆ। 32 ਇੰਚ ਲਾ ਕੇ ਉਸੇ ਤਰ੍ਹਾਂ ਹੀ ਫੇਰ 2 ਇੰਚ ਦਾ ਇਸ ਲੋਟ ਨਿਸ਼ਾਨ ਲਾਉਣਾ। ਇਹਨੂੰ ਆਪਾਂ ਫੇਰ ਉਹਦੇ ਨਾਲ ਮਿਲਾ ਦਾਂਗੇ। ਹੁਣ ਆਪਣਾ ਇੱਕ ਕੁੰਦਾ ਇਹ ਬਣ ਜੂਗਾ, ਇੱਕ ਆਪਣਾ ਕੁੰਦਾ ਇਹ ਬਣ ਜੂ, ਆਪਣੇ ਚਾਰੇ ਕੁੰਦੇ ਤਿਆਰ ਹੋ ਜਾਣਗੇ। ਇਹਨੂੰ ਆਪਾਂ ਦੁਬਾਰੇ ਫੇਰ ਫੱਟੀ ਦੇ ਨਾਲ ਐ ਮਿਲਾਵਾਂਗੇ। ਆ ਵੇਖੋ, ਆਪਾਂ ਇਸ ਤਰ੍ਹਾਂ ਕੱਟ ਲੈਣਾ, ਆਪਣੇ ਚਾਰੇ ਕੁੰਦੇ ਜਮਾ ਸਹੀ ਬਣਨਗੇ। ਨਾਲੇ ਇਹ ਥੋੜੇ ਜਿਹੀ ਜਗ੍ਹਾ ਦੇ ਵਿੱਚ ਹੀ ਸਲਵਾਰ ਹੈ ਜਿਹੜੀ ਕੱਟੀ ਜਾਂਦੀ ਹੈ। ਆ ਵੇਖੋ, ਹੁਣ ਜਿਹੜਾ ਆਪਣਾ ਇਹ ਹੈ, ਬਸ ਇਹਨੂੰ ਆਪਾਂ ਅੱਡ ਕਰ ਲਾਂਗੇ। ਆਪਣਾ ਇਹ 10 ਇੰਚ ਇਧਰੋਂ ਵੀ ਝੋਲੀ ਦਾ ਤਿਆਰ ਰਹਿ ਗਿਆ। ਆ ਵੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅਲੱਗ ਕਰ ਲਾਂਗੇ। ਆਪਣੇ ਚਾਰੇ ਕੁੰਦੇ ਆ ਜਿਹੜੇ ਇਹ ਬਣ ਗਏ ਨੇ।
ਹੁਣ ਤੁਹਾਨੂੰ ਅਸੀਂ ਇੱਕ ਕਾਟ ਹੋਰ ਦੱਸਦੇ ਹਾਂ, ਜਿਹੜੀ ਆਪਾਂ 2 ਇੰਚ ਦੀ ਨਿਸ਼ਾਨੀ ਲਾਈ ਹੈ। ਇਹਦੇ ਵਿੱਚ ਆਪਾਂ ਇਹ ਜਿਵੇਂ ਹੁਣ ਆਪਾਂ ਮੂਹਰੀ ਤਿਆਰ ਕਰਨੀ ਆ, 6.5 ਇੰਚ ਤਿਆਰ ਕਰਨੀ ਆ, ਠੀਕ ਹੈ ਨਾ? 1 ਇੰਚ ਆਪਣਾ ਸਿਲਾਈ ਦਾ ਰਹਿ ਜੂਗਾ। ਆਪਾਂ ਹੁਣ ਜਿਹੜੇ ਮੈਂ ਗੋਡੇ ਕੱਟੇ ਹੋਏ ਨੇਗੇ, ਉਹ ਮੈਂ 13 ਇੰਚ ਦੇ ਕੱਟੇ ਹੋਏ ਨੇ। ਹੁਣ ਆਪਾਂ ਇੱਥੋਂ ਅੱਧੀ ਕੁ ਇੰਚ ਸਿਲਾਈ ਦਾ ਛੱਡ ਕੇ, ਜਿਵੇਂ ਆਪਾਂ ਇੱਥੋਂ ਛੱਡ ਲਿਆ, ਅੱਧੀ ਇੰਚ ਸਿਲਾਈ ਦਾ ਆ ਜੂਗਾ। ਦੇਖ, ਆਪਾਂ 6.5 ਇੰਚ ਮੂਹਰੀ ਤਿਆਰ ਕਰਨੀ ਆ, ਆਪਾਂ 6.5 ਇੰਚ ਤੇ ਨਿਸ਼ਾਨੀ ਲਾ ਲਾਂਗੇ। ਇਹਦੇ ਵਿੱਚ 1 ਇੰਚ ਕੱਪੜਾ ਸਿਲਾਈ ਦਾ ਜਿਹੜਾ ਉਹ ਲਾ ਲਿਆ ਆਪਾਂ ਇੱਥੋਂ, ਠੀਕ ਹੈ। ਇਹ ਆਪਣਾ ਸਿਲਾਈ ਦਾ ਕੱਪੜਾ ਹੈਗਾ, ਇੱਥੇ ਆਪਣੀ ਸਿਲਾਈ ਲੱਗੂ। ਹੁਣ ਆਪਾਂ ਜਿਵੇਂ 1.25 ਇੰਚ ਦੀ ਮੂਹਰੀ ਤਿਆਰ ਕਰਨੀ ਆ, 1.25 ਇੰਚ ਦੇ ਵਿੱਚ ਆਪਾਂ ਅੱਧੀ ਇੰਚ ਥੱਲੜਾ ਕੱਪੜਾ ਜਿਹੜਾ ਮੂਹਰੀ ਜੜਨ ਵੇਲੇ ਆਪਾਂ ਸਿਉਣ ਲਾਉਣੇ ਆ, ਉਹਦਾ ਲਾ ਲਓ 1.75 ਇੰਚ ਤੇ ਨਿਸ਼ਾਨੀ ਲਾ ਲਈ, ਲਾ ਲਈ ਨਹੀਂ। ਹੁਣ ਆਪਾਂ ਇੱਥੋਂ ਕੀ ਕਰਨਾ, ਆਪਾਂ 1 ਇੰਚ ਵਧਾ ਕੇ ਫੇਰ ਇੱਥੇ ਲਾਉਣਾ। ਜਿਵੇਂ ਇਹ ਆਪਾਂ 7.5 ਇੰਚ ਤੇ ਲਾਇਆ, ਫਿਰ ਇੱਥੇ 8.5 ਇੰਚ ਤੇ ਲਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ।